ਦੇਸੂ ਪੀਰ ਦਾ ਗੁਰੂ ਤੇਗ ਬਹਾਦਰ ਜੀ ਕੋਲ ਆਉਣਾ। ਕੁਝ ਦਿਨ ਮੁੱਲੇਵਾਲ ਠਹਿਰ ਕੇ ਗੁਰੂ ਜੀ ਅੱਗੇ ਚਲੇ ਗਏ ਅਤੇ ਹੰਡਾਏ, ਮੋਹੀਵਾਲ, ਜੋਗਾ, ਅਲੀ ਸ਼ੇਰ, ਭੁਪਾਲੀ ਤੇ ਖੀਵਾ ਆਦਿ ਸਥਾਨਾਂ ਤੋਂ ਹੁੰਦੇ ਹੋਏ ਭਿੱਖੀ ਪਹੁੰਚੇ। ਭਿੱਖੀ ਵਿਖੇ ਦੇਸੂ ਨਾਂ ਦਾ ਇੱਕ ਭਗਤ ਰਹਿੰਦਾ ਸੀ, ਜਿਹੜਾ ਮੁਸਲਮਾਨ ਪੀਰ ਸਖੀ ਸਰਵਰ ਦਾ ਮੁਰੀਦ ਸੀ। ਗੁਰੂ ਜੀ ਦੇ ਆਉਣ ਬਾਰੇ ਸੁਣ ਕੇ ਉਹ ਭੇਟਾ ਲੈ ਕੇ ਹਾਜ਼ਰ ਹੋਇਆ। ਉਸ ਨੇ ਆਪਣੇ ਗਲ ਵਿੱਚ ਖੁੰਡੀ ਪਾਈ ਹੋਈ ਸੀ। ਗੁਰੂ ਜੀ ਨੇ ਉਸ ਤੋਂ ਪੁੱਛਿਆ, ਇਹ ਕੀ ਹੈ? ਦੇਸੂ ਹੱਥ ਜੋੜ ਕੇ ਬੋਲਿਆ, ਜੀ ਮੈਂ ਸੁਲਤਾਨੀ ਹਾਂ ਅਤੇ ਪੀਰ ਸਖੀ ਸਰਵਰ ਦਾ ਮੁਰੀਦ ਹਾਂ। ਇਹ ਪੀਰ ਜੀ ਦੀ ਸੇਵਕੀ ਦੀ ਨਿਸ਼ਾਨੀ ਹੈ। ਗੁਰੂ ਜੀ ਨੇ ਹੱਸ ਕੇ ਕਿਹਾ, ਤੂੰ ਹਿੰਦੂ ਹੋ ਕੇ ਮੁਸਲਮਾਨ ਪੀਰ ਨੂੰ ਪੂਜਦਾ ਹੈ? ਦੇਸੂ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਾ ਕੇ ਬੋਲਿਆ, ਜੀ ਸੱਚੇ ਪਾਤਸ਼ਾਹ, ਅੱਜ ਤੋਂ ਮੈਂ ਆਪ ਦਾ ਸੇਵਕ ਬਣਿਆ। ਗੁਰੂ ਜੀ ਨੇ ਉਸ ਨੂੰ ਇੱਕੋ ਅਕਾਲ ਪੁਰਖ ਦਾ ਸਿਮਰਨ ਕਰਨ ਦਾ ਉਪਦੇਸ਼ ਦਿੱਤਾ। ਫਿਰ ਆਪ ਨੇ ਉਸ ਨੂੰ ਪੰਜ ਤੀਰਾਂ ਦੀ ਦਾਤ ਬਖਸ਼ੀ ਅਤੇ ਫਰਮਾਇਆ, ਜਾ ਸਿੱਖੀ ਦੀ ਰਹਿਤ ਰੱਖ, ਤੂੰ ਰਾਜ ਭੋਗੇਗਾ, ਪਰ ਜੇ ਤੂੰ ਸਿੱਖੀ ਦਾ ਤਿਆਗ ਕਰ ਦੇਵੇਂਗਾ ਤਦ ਔਖਾ ਹੋਵੇਂਗਾ। ਗੁਰੂ ਜੀ ਦੇ ਜਾਣ ਤੋਂ ਥੋੜਾ ਸਮਾਂ ਬਾਅਦ ਦੇਸੂ ਬਿਮਾਰ ਪੈ ਗਿਆ। ਬੜਾ ਦਵਾ ਦਾਰੂ ਕੀਤਾ ਪਰ ਹੱਲ ਨਾ ਹੋਇਆ। ਪਿੰਡ ਦੇ ਭਰਾਈਆਂ ਤੇ ਦੇਸੂ ਦੀ ਘਰਵਾਲੀ ਨੇ ਉਸ ਨੂੰ ਕਿਹਾ, ਤੂੰ ਸਖੀ ਸਰਵਰ ਦੀ ਮੁਰੀਦੀ ਛੱਡੀ ਏ, ਤਦੇ ਬਿਮਾਰ ਹੋਇਆ ਏ। ਤੂੰ ਗੁਰੂ ਤੋਂ ਕੀ ਲੈਣਾ ਏ? ਉਸ ਦੇ ਤੀਰ ਸੁੱਟ ਕੇ ਤੇ ਸਖੀ ਸਰਵਰ ਦੀ ਖੁੰਡੀ ਗਲ ਪਾ ਲੈ। ਦੇਸੂ ਪਹਿਲਾਂ ਤਾਂ ਨਾ ਮੰਨਿਆ। ਗੁਰੂ ਜੀ ਲਈ ਉਸ ਦੇ ਦਿਲ ਵਿੱਚ ਸੱਚਮੁੱਚ ਸ਼ਰਧਾ ਤੇ ਸਤਿਕਾਰ ਸੀ, ਪਰ ਹੈ ਸੀ ਉਹ ਕਮਜ਼ੋਰ ਇਰਾਦੇ ਦਾ। ਜਦ ਰੋਗ ਦੂਰ ਨਾ ਹੋਇਆ ਤਾਂ ਉਹ ਭਰਾਈਆਂ ਦੀ ਗੱਲ ਮੰਨ ਗਿਆ। ਉਸ ਨੇ ਗੁਰੂ ਜੀ ਦੇ ਬਖਸ਼ੇ ਹੋਏ ਪੰਜੇ ਤੀਰ ਸੁੱਟ ਦਿੱਤੇ ਤੇ ਸਖੀ ਦੀ ਖੁੰਡੀ ਨੂੰ ਸਿਜਦਾ ਕਰਕੇ ਗਲ ਵਿੱਚ ਪਾ ਲਿਆ। ਭਰਾਈ ਦੇ ਤੀਰ ਭੰਨ ਕੇ ਚੁੱਲ੍ਹੇ ਵਿੱਚ ਫੂਕ ਦਿੱਤੇ। ਕਰਨੀ ਕਰਤਾਰ ਦੀ ਕੁਝ ਦਿਨਾਂ ਮਗਰੋਂ ਦੇਸੂ ਮਰ ਗਿਆ। ਫਿਰ ਕੁਝ ਸਮੇਂ ਬਾਅਦ ਉਸ ਦਾ ਪੁੱਤਰ ਤੇ ਪੋਤਰਾ ਸ਼ਰੀਕਾਂ ਹੱਥੋਂ ਮਾਰੇ ਗਏ। ਸੰਗਤ ਜੀ, ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।